ਕਬੱਡੀਆਂ ਪਾ ਕੇ ਦੁਨੀਆ ਦੇ ਦਿਲ ਲੁੱਟੇ ਆ ਮੇਰੇ ਵੀਰੋ। ਲਓ ਸਾਹਮਣੇ ਅੰਕਿਤ ਲਾਠ ਕਬੱਡੀ ਕਬੱਡੀ ਕਰ ਰਿਹਾ ਹੈ। ਇਸ਼ਾਰਾ ਕੀ ਹੈ ਦਿਆਲਪੁਰੇ ਵਾਲੇ ਦੇਵ ਦਾ ਵੀ ਨੰਬਰ ਜਿਹੜਾ ਉਹ ਅੰਕਿਤ ਲਾਠ ਨੇ ਬੁੱਟਰ ਦੀ ਟੀਮ ਦੇ
ਡਾਕਟਰ ਗੋਗੀ ਜੀ, ਉਹਨਾਂ ਵੱਲੋਂ ਭਗੀਰਥ ਬੁੱਟਰ ਵਾਲੇ ਦੇ ਜੱਫੇ ਦਾ 1000 ਦਿੱਤਾ ਜਾਵੇਗਾ, 1000 ਦਿੱਤਾ ਜਾਵੇਗਾ। ਆਓ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦਾ ਹਕੂਮਤ ਸਿੰਘ ਵਾਲਾ ਪਿੰਡ ਹੈ। ਆਓ ਵੇਖੋ ਸਾਹਮਣੇ, ਇਹ ਟੱਕਰ ਹੋ ਗਈ। ਆਓ ਹਾਕਮ ਵਾਲੀਆ, ਆਓ ਵੇਖਾਂਗੇ ਜੱਗੂ ਆਇਆ ਹੋਇਆ ਏ। ਹਾਕਮ ਵਾਲੀਏ ਜੱਗੂ ਨੇ ਜੱਫਾ ਲਾਇਆ। ਉਧਰ ਸੁਖਮੰਦਰ ਕੈਨੇਡਾ, ਬਿੰਦਰ ਢਿੱਲੋਂ ਕੈਨੇਡਾ, ਜਗਮੀਤ ਬੁੱਟਰ ਕੈਨੇਡਾ, ਪੂਰਬ ਧਾਲੀਵਾਲ, ਹਰਪ੍ਰੀਤ ਸਰਪੰਚ ਜੀ, ਬਲਜੀਤ ਇੰਗਲੈਂਡ, ਬਲਵੰਤ ਕੈਨੇਡਾ, ਜੀਤਾ ਮਾਲਕ ਤੇ ਬਲਜੀਤ ਨੰਬਰਦਾਰ ਹੋਣੀਂ ਵੀਰ ਹੈ। ਵੱਡੇ ਮਾਣ ਪਿਆਰ ਪੁੱਜਦੇ ਕਰਦੇ ਸ਼ਹਿਜ਼ਾਦਾ ਕਬੱਡੀ ਦਾ, ਟੋਰਾਂਟੋ ਦੇ ਕੱਪ ਦਾ ਬੈਸਟ, ਬੈਸਟ, ਬੈਸਟ ਕਬੱਡੀ ਪਾ ਰਿਹਾ।
ਮਾਫੀ ਚਾਹੁੰਦੇ ਆ ਬਾਈ ਯਾਰ, ਪ੍ਰਬੰਧਕੀ ਕਮੇਟੀ ਵੱਲੋਂ ਬੇਨਤੀ ਹੈ, ਜਿਹੜੇ ਭਰਾ ਸਟੇਜ ਦੇ ਮੂਹਰੇ ਬੈਠੇ ਆ, ਜਿਹੜੇ ਖੜੇ ਆ ਭਰਾ ਬਣ ਕੇ ਸਾਈਡ ਤੇ, ਬਾਊਂਸਰਾਂ ਨੂੰ ਬੇਨਤੀ ਬਾਈ, ਬੌਬੀ ਕਿੱਥੇ, ਬੌਬੀ ਨਿਧਾਲਾ ਬਾਈ, ਪ੍ਰਬੰਧਕ ਵੱਲੋਂ ਬੇਨਤੀ ਹੈ, ਬਹੁਤ ਰਸ਼ ਹੋ ਗਿਆ ਸਟੇਜ ਦੇ ਮੂਹਰੇ, ਤੁਸੀਂ ਆਪ ਦੇਖ ਲਓ। ਜਿਹੜੇ ਭਰਾ ਖੜੇ ਆ ਭਰਾ ਬਣ ਕੇ ਆਪਾਂ ਇਧਰਲੀ ਸਾਈਡ ਹੱਥ ਬੰਨ੍ਹ ਬੇਨਤੀ ਹੈ ਬਾਈ।
ਬੇਨਤੀ ਹੈ ਜਿਹੜੇ ਵੀਰ ਸਟੇਜ ਦੇ ਸਾਹਮਣੇ ਖੜੇ ਹੈ, ਇੱਕ ਸਾਈਡ ਤੇ ਹੋ ਜਾਓ। ਪਤਾ ਹੈ ਕਬੱਡੀ ਨੂੰ ਪਿਆਰ ਕਰਦੇ ਹੋ, ਦੇਖਣ ਆਏ ਹੋ ਖਿਡਾਰੀਆਂ ਨੂੰ, ਪਰ ਆਪਾਂ ਪ੍ਰਬੰਧਕਾਂ ਦਾ ਵੀ ਸਾਥ ਦਈਏ। ਪਾਲਾ, ਤਾੜੀਆਂ ਮਾਰੋ ਪਾਲੇ ਲਈ ਮੇਰੇ ਵੀਰੋ। ਤੁਹਾਡੇ ਪਿੰਡ ਦਾ ਪਾਲਾ ਕਬੱਡੀ ਪਾ ਕੇ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਅਗਲੀ ਰੇਡ ਫੇਰ ਕਹਿੰਦੇ ਖੇਡ ਮੈਦਾਨ 'ਚ ਮਲਕੀਤ ਸਿੰਘ ਪਾਉਣ ਲਈ ਵਾਧਾ ਹੈ। ਜਾਫੀ ਤਿਆਰ ਹੈ, ਹਾਕਮ ਵਾਲਿਆ ਰੈਂਬੋ ਹੈ, ਦੁਨੀਆ ਰੈਂਬੋ ਰੈਂਬੋ ਕਹਿੰਦੀ ਹੈ ਮੇਰੇ ਵੀਰੋ। ਨਾਲ ਭਗੀਰਥ ਬੁੱਟਰ ਵਾਲਾ ਹੈ, ਗੋਰਾ ਹੈ। ਲਓ ਸਾਹਮਣੇ ਭਗੀਰਥ।
ਟੱਕਰ ਹੋ ਗਈ ਆ, ਵੇਖਾਂਗੇ ਸੁਖਮੰਦਰ ਬੁੱਟਰ ਹੋਣਾਂ ਦੇ ਪਿੰਡ ਦਾ ਮੁੰਡਾ। ਪਰ ਸਾਹਮਣੇ ਪੁਆਇੰਟ ਕਹਿੰਦੇ ਹਕੂਮਤ ਸਿੰਘ ਵਾਲੇ ਦੇ ਹਿੱਸੇ ਦੇ ਵਿੱਚ। ਆਹ ਇੱਕ ਪਾਸੇ ਮੁੰਡੇ ਚੜ੍ਹਦੀਆਂ ਜਿਹੀਆਂ ਉਮਰਾਂ ਦੇ ਆ, ਦੂਜੇ ਪਾਸੇ ਅੱਜ ਦੇ ਟਾਈਮ ਦੇ ਸਟਾਰ ਪੁੱਜੇ ਹੋਏ ਆ, ਅੱਜ ਦੇ ਟਾਈਮ ਦੇ ਸਟਾਰ ਪੁੱਜੇ ਹੋਏ ਆ। ਪਰ ਅੰਕਿਤ ਲਾਠ, ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦੇ ਤਾ ਹਰਿਆਣੇ ਨੂੰ, ਨਕਸ਼ੇ ਉੱਤੇ ਵੇਖ ਰੋਪਿਆ
ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਦੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਲਓ ਸਾਹਮਣੇ ਧਾਵੀ ਨੇ ਧਾਵਾ ਬੋਲ ਦਿੱਤਾ ਹੈ। ਹੁਣ ਜਾਫੀਆਂ ਨੇ ਕਹਿੰਦੇ ਖੱਲ ਪਾਉਣੀ ਹੈ। ਆ ਸੁੱਖਾ ਹੈ ਤੇ ਬੁੱਟਰ ਵਾਲਾ ਸੁੱਖਾ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਧਾਵੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੈ। ਇੱਕ ਸੁੱਖੇ ਨੇ ਕਬੱਡੀਆਂ ਪਾਈਆਂ ਬੁੱਟਰ ਵਾਲੇ ਨੇ ਮੇਰੇ ਵੀਰੋ, ਲੰਬਾ ਸਮਾਂ ਇਹਨਾਂ ਖੇਡ ਮੈਦਾਨਾਂ ਵਿੱਚ। ਕਦੇ ਲੋਪੋ ਵਾਲੇ ਸੁੱਖੇ ਨੇ ਸਟੀਮ ਨੇ ਕਬੱਡੀਆਂ ਪਾਈਆਂ, ਕਦੇ ਕਹਿੰਦੇ ਕਮਾਲੇ ਕੋਕਰੀ ਵਾਲੇ ਨੇ ਕਬੱਡੀਆਂ ਪਾਈਆਂ। ਲਓ ਸਾਹਮਣੇ ਗੱਲ ਸਮੇਂ ਸਮੇਂ ਦੀ ਹੈ, ਪਾਲਾ ਕਬੱਡੀ ਪਾ ਰਿਹਾ ਹੈ, ਤੁਹਾਡੇ ਆਪਣੇ ਪਿੰਡ ਦਾ ਮੁੰਡਾ ਨਵਾਂ ਹੈ, ਪਰ ਵੇਖਣਾ ਵੀ ਦੂਜੇ ਪਾਸੇ ਜਾਫੀਆਂ ਨੇ ਕਹਿੰਦੇ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਵਿੱਚ ਲੱਖਾਂ ਵਰਗਾ ਪੁਆਇੰਟ ਜੋੜ ਦਿੱਤਾ ਹੈ। ਆਉਣ ਵਾਲੀ 20 ਮਾਰਚ ਕਹਿੰਦੇ ਜਲਾਲ ਦੇ ਕਬੱਡੀ ਕੱਪ ਦੀ ਹੈ। ਤੁਹਾਡਾ ਆਪਣਾ ਕਬੱਡੀ ਕੱਪ ਹੈ, ਸਾਰਿਆਂ ਦਾ ਸਰਬ ਸਾਂਝਾ ਮੇਰੇ ਵੀਰੋ। ਲਓ ਸਾਹਮਣੇ ਆਉਣ ਵਾਲੀ 20 ਮਾਰਚ ਨੋਟ ਕਰ ਲਓ ਦਿਲਾਂ ਦੀਆਂ ਡਾਇਰੀਆਂ ਤੇ, ਜਲਾਲ ਦੀ ਧਰਤੀ ਤੇ ਕਬੱਡੀਆਂ ਪੈਣਗੀਆਂ। ਲੈ ਵੀ ਦਰਬਾਰ, ਕਰ ਗੱਲ ਮੇਰਾ ਬਾਈ।
ਲਓ ਇੱਕ ਪਾਸੇ ਟੱਕਰ ਹੋ ਗਈ, ਆਹ ਵੇਖੋ ਲਾ ਕੇ ਮਾਰਿਆ ਕਿ ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਦੇ ਵਾਲ ਨੀ। ਚੰਗਾ ਮੁੱਲ ਪਾਇਆ ਸਾਡਾ ਲੱਛੀਏ, ਮੱਝੀਆਂ ਚਰਾ ਕੇ 12 ਸਾਲ ਨੀ, ਚੰਗਾ ਮੁੱਲ ਪਾਇਆ ਸਾਡਾ ਲੱਛੀਏ। ਆਹ ਵੇਖਾਂਗੇ, ਆਹ ਨੌਜਵਾਨ ਸ਼ੱਕਰਪੁਰੀਆ ਏ, ਸਾਜੀ ਹੈ, ਵੀਰ ਹੈ ਕਹਿੰਦੇ ਮਲੂਕ ਦਾ, ਵੀਰ ਹੈ ਕਹਿੰਦੇ ਫਰਿਆਦ ਦਾ, ਛਾਇਆ ਹੋਇਆ ਏ, ਬਲਾਚੌਰੀਆ ਰਾਣਾ ਲੈ ਕੇ ਆਇਆ ਹੋਇਆ ਏ ਖੀਰੇ ਬੁੱਟਰ ਹੋਣਾਂ ਦਾ ਮੇਲਾ। ਆਹ ਵੇਖੋ ਸਾਹਮਣੇ ਇਹ ਗੋਰਾ ਬੁੱਟਰ, ਪਰ ਟੱਚ ਡਬਲ ਹੋ ਗਿਆ ਹੈ, ਟੱਚ ਡਬਲ ਹੋ ਗਿਆ ਹੈ। ਪੁਆਇੰਟ ਰੇਡਰ ਦੇ ਹਿੱਸੇ। ਕਬੱਡੀ 68 ਕਿਲੋ ਭਾਰ ਲਈ ਡਗਰੂ ਤੇ ਭੋਨੇ ਨੂੰ ਮੇਰੀ ਬੇਨਤੀ ਹੈ, ਡਗਰੂ ਤੇ ਭੋਨਾ ਦੋਨੋਂ ਟੀਮਾਂ ਆ ਜਾਣਗੀਆਂ ਜਲਦੀ ਦੇ ਨਾਲ। ਡਗਰੂ ਤੇ ਭੋਨਾ ਔਰ ਪੰਜ ਗਰਾਈਂ ਤੇ ਖੋਸਾ ਕੋਟਲਾ। ਅੰਕਿਤ ਲਾਠ ਵਾਪਸ ਆ ਗਿਆ ਹੈ।
ਅੰਕਿਤ ਲਾਠ ਆ ਗਿਆ ਮੇਰੇ ਵੀਰ ਵਾਪਸ ਨੰਬਰ ਲੈ ਕੇ ਆਪਣੀ ਟੀਮ ਦੇ ਲਈ। ਅੰਕਿਤ ਲਾਠ। ਅਗਲੀ ਰੇਡ ਮਲਕੀਤ ਸਿੰਘ ਫਿਰ ਤਿਆਰ ਹੈ। ਗਰਾਊਂਡ ਤੋਂ ਥੋੜਾ ਰਸ਼ ਆਪਾਂ ਘੱਟ ਕਰ ਲਈਏ, ਮੇਰੀ ਬੇਨਤੀ ਹੈ, ਜਿਹੜੇ ਵੀਰ ਐਕਸ਼ਨ ਵਿੱਚ ਨਹੀਂ, ਉਹ ਜਾਂ ਤੇ ਗਰਾਊਂਡ ਤੋਂ ਬਾਹਰ ਇੱਕ ਸਾਈਡ ਤੇ ਹੋ ਜਾਣਗੇ। ਲਓ ਸਾਹਮਣੇ ਮਲਕੀਤ ਕਬੱਡੀ ਪਾ ਰਿਹਾ ਹੈ। ਰੈਂਬੋ, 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 ਰੈਂਬੋ ਕਹਿੰਦੇ ਆ ਦੁਨੀਆ ਵੇਖਦਾ ਨਜ਼ਾਰਾ। ਹਜੇ ਤੇ ਦੂਜੇ ਰਾਊਂਡ 'ਚ ਦਰਬਾਰ ਸਿੰਘ ਪਟਾਕੇ ਪੈਣੇ ਐ। ਹਜੇ ਦੂਜੇ ਰਾਊਂਡ 'ਚ ਕਹਿੰਦੇ ਪਟਾਕੇ ਪੈਣੇ ਐ। ਅੰਕਿਤ ਲਾਠ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ।
ਅੰਕਿਤ ਲਾਠ ਫੇਰ ਆ ਗਿਆ। ਹਲੇ ਤੇ ਪਹਿਲੇ ਰਾਊਂਡ ਦੀ ਸਮਾਪਤੀ ਹੋਈ ਹੈ। ਜਿਵੇਂ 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 ਮੈਚ ਹੋਣੇ ਆ, ਉਵੇਂ ਉਵੇਂ ਨਜ਼ਾਰਾ ਵੱਧਦਾ ਹੀ ਜਾਣਾ ਏ, ਉਵੇਂ ਉਵੇਂ ਨਜ਼ਾਰਾ ਕਹਿੰਦੇ ਵੱਧਦਾ ਹੀ ਜਾਣਾ ਏ। ਆਹ ਵੇਖਾਂਗੇ, ਅੱਜ ਬੁੱਟਰ ਪਿੰਡ ਹੈ, ਹਾਕੀ ਦੀ ਗੱਲ ਚੱਲਦੀ ਹੈ, ਆਹ ਕਬੱਡੀ ਦੀ ਗੱਲ ਚੱਲਦੀ ਹੈ, ਪਰ।